ਤੇ ਮਸਾਂ ਪਿਆ ਮੀਂਹ ਵੀ, ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀ। ਅੱਜ ਤੁਹਾਨੂੰ ਦਿਖਾਉਣੇ ਆ ਰੋਡ ਤੇ ਮੀਂਹ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ।
ਹੂੰ, ਰੱਬ ਨੇ ਲਾਏ ਏਸੀ ਨੇ।
ਹਾਂ,
ਕਿਆ ਆਉਂਦਾ ਨਾ ਚਮਕਦਾ ਚਮਕਦਾ ਟਰੱਕ।
ਤੇ ਹੋਰ।
ਹਾਂ, ਸੜਕ ਵੀ ਚਮਕਾਤੀ ਅੱਜ ਟਰੱਕ ਕੀ।
ਸਹੀ ਗੱਲ ਹੈ।
ਹੂੰ, ਅੱਜ ਲੱਗਦੀ ਆ ਹਰਿਆਲੀ ਹਰਿਆਲੀ।
ਹਾਂ, ਐ ਵਧੀਆ ਬਣਾਤਾ ਮੌਸਮ ਸਾਰਾ, ਵਧੀਆ ਸੌਖਾ ਸਾਹ ਆਉਣ ਲੱਗ ਗਿਆ।
ਹਾਂ। ਹੂੰ।
ਬਹੁਤ ਪ੍ਰਦੂਸ਼ਣ ਕਰਿਆ ਸੀ ਭਰਾਵਾ, ਪਰਮਾਤਮਾ ਲਾਹ ਆਂਦਾ ਸਾਰਾ, ਆਪਾਂ ਫੇਰ ਕਰ ਦਿੰਨੇ ਆ ਪ੍ਰਦੂਸ਼ਣ।
ਹੂੰ।
ਹਨਾ ਸਾਰੇ ਭਾਈ, ਮੀਂਹ ਪ- ਪੈ ਗਿਆ ਹੋਊਗਾ, ਜਿੱਥੇ ਜਿੱਥੇ ਮੀਂਹ ਪਿਆ ਜਰੂਰ ਕਮੈਂਟ ਕਰਿਓ।
ਹਾਂ, ਦੱਸਿਓ ਵੀ ਕਿੱਥੇ ਤੁਹਾਡੇ ਕੋਲੇ ਮੀਂਹ ਆਇਆ ਕਿ ਨਹੀਂ ਆਇਆ।
ਹਾਂ, ਨਹੀਂ ਆਇਆ। ਆ ਗਿਆ ਜੀ ਕਾਲਜ।
ਗੁਰੂ ਕਾਸ਼ੀ ਯੂਨੀਵਰਸਿਟੀ ਆ ਗਈ।
ਹਾਂ, ਯੂਨੀਵਰਸਿਟੀ ਆ ਗਈ।
ਆ ਦੇਖੋ, ਆ ਗਈ। ਆ ਦੇਖੋ ਜੀ,
ਦੇਖੋ ਜੀ,
ਕਿੰਨਾ ਸੋਹਣਾ ਵਿਊ ਆਈ।
ਹਾਂ, ਬਹੁਤ ਘੈਂਟ ਕਾਲਜ ਹੈ ਇਹ। ਹੈ ਜੀ ਗੁਰੂ ਕੀ ਕਾਸ਼ੀ ਤਲਵੰਡੀ ਸਾਬੋ।
ਹਾਂ।
ਅੱਗੇ ਇੱਥੇ ਹੁੰਦੇ ਸੀ ਟਿੱਬੇ।
ਅੱਛਾ।
ਹਾਂ ਜੀ, ਬਾਨਵੇਂ ਤਰਾਨਵੇਂ ਚ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਉਦੋਂ ਹੁੰਦੇ ਸੀ ਵਾਧੂ ਟਿੱਬੇ।
ਹਾਂਜੀ। ਕਿੱਥੇ?
ਕੁਛ ਨਹੀਂ ਸੀ ਹੁੰਦਾ ਇੱਥੇ। ਜੇ ਪਿੰਡ ਜਾਣਾ ਹੁੰਦਾ, ਬੱਸ ਉਡੀਕੀ ਜਾਂਦੇ, ਜੇ ਬੱਸ ਆ ਜਾਂਦੀ ਆ ਜਾਂਦੀ, ਕੋਈ ਸਾਧਨ ਨਹੀਂ ਮਿਲਦਾ ਸੀ। ਤੇ ਹੁਣ ਦੇਖ ਲਓ ਤੁਸੀਂ, ਹਾਂ, ਹੁਣ ਵਾਧੂ ਆਉਂਦੇ, ਹੁਣ ਤਾਂ ਭਾਵੇਂ ਚੰਡੀਗੜ੍ਹ ਬਣ ਗਿਆ।
ਅੱਛਾ। ਹੁਣ ਤਾਂ ਆਮ ਹੀ ਫਿਰਦੇ ਆ।
ਕਿਤੇ ਸੋਚਿਆ ਨਹੀਂ ਸੀ ਵੀ ਜਿਹੜੀ ਸਾ ਆਹ ਸੜਕ ਹੈ ਵੀ ਐਂ ਬਣ ਜੂਗੀ।
ਹੂੰ।
ਸਿੰਗਲ ਸੜਕ ਹੁੰਦੀ ਟੁੱਟੀ ਜੀ, ਤੇ ਬਸ ਐਂ ਤੁਰੇ ਫਿਰਦੇ।
ਹੂੰ, ਆ ਦੇਖੋ।
ਤੇ ਹੋਰ ਕਦੋਂ ਸੀਗਾ ਇੱਥੇ ਵੀ ਐਂ ਹੋਟਲ ਪੈ ਜਾਣਗੇ ਤੇ ਜਾਂ ਇੱਥੇ ਵੀ ਐਂ ਕਰਕੇ ਕਾਲਜ ਬਣ ਜਾਣਗੇ, ਵੀ ਇੰਨੀ ਮਹਿੰਗੀ ਹੋ ਜੂ ਜ਼ਮੀਨ ਇਹ, ਕਿਸੇ ਨੂੰ ਕੁਝ ਨਹੀਂ ਪਤਾ ਸੀਗਾ।
ਅੱਛਾ।
ਇਹ ਤਾਂ ਹੁਣ ਪਤਾ ਲੱਗਿਆ ਵੀ ਯਾਰ ਇਹਦੀ ਕੀ।
ਹਾਂ।
ਪਹਿਲਾਂ ਮੇਰਾ ਦਾਦਾ ਕਹਿੰਦਾ ਹੁੰਦਾ, ਕਹਿੰਦਾ ਵੀ ਇਹ ਤਾਂ, ਮੈਂ ਕਹਿੰਦਾ ਆਪੂ ਯਾਰ ਟਿੱਬੇ ਆ ਇੱਥੇ, ਕੀ ਪੋਲੀਆਂ ਪੂਈਆਂ, ਬਸ ਆਹੀ ਕੁਛ ਇੱਥੇ। ਇਹਦਾ ਸਿਉਣੇ ਦੇ ਭਾਅ ਵੀ ਕੋਈ ਸਿਉਣੇ ਦੇ ਜਿਹੜੇ ਬਜ਼ੁਰਗ ਸੀ ਸਾਡੇ, ਉਹ ਐਂ ਕਹਿੰਦੇ ਹੁੰਦੇ, ਉਦੋਂ ਸਾਨੂੰ ਐਂ ਲੱਗਦਾ ਵੀ ਇਹ ਤਾਂ ਐਵੇਂ ਮਾਰੀ ਜਾਂਦੇ, ਇਹਨਾਂ ਨੂੰ ਕੀ ਪਤਾ ਹੈ। ਅੱਜ ਉਹ ਸੱਚੀ ਗੱਲ ਹੋ ਗਈ ਵੀ ਸਿਉਣੇ ਦੇ ਭਾਅ ਹੋ ਗਿਆ ਭਈ ਰੇਤਾ ਇਹ।
ਅੱਛਾ।
ਹੁਣ ਜੇ ਇੱਥੋਂ ਰੇਤਾ ਚੱਕਣਾ ਤਾਂ ਵੀ ਅਗਲਾ ਪੈਸੇ ਲੈ ਕੇ ਚੁਕਵਾਉਂਦਾ।
ਹੂੰ।
ਇੰਨਾ ਫਰਕ ਪੈ ਗਿਆ ਆਪਣੇ ਰਵੀ।
ਅੱਛਾ।
ਹਾਂ, ਪਹਿਲਾਂ ਵਾਲੀ ਗੱਲ ਨਹੀਂ ਰਹੀ। ਆਹ ਦੇਖੋ ਹੁਣ ਉੱਤੋਂ ਮੀਂਹ ਪਈ ਜਾਂਦਾ ਪਤਲਾ ਪਤਲਾ ਤੇ ਝਿਣਮਿਣ ਝਿਣਮਿਣ ਹੁੰਦੀ ਹੈ ਭਰਾਵਾ।
ਹੂੰ, ਇਹ ਤਾਂ ਹੈ ਹੀ। ਹਾਂ।
ਠੀਕ ਹੈ,
ਟਾਇਰ ਵੀ।
ਫਿਰ ਜਣੇ ਵੀ ਕਹਿੰਦੇ ਬਹੁਤ ਮੀਂਹ
ਅੱਛਾ।
ਆਇਆ ਕਿਸੇ ਦਾ ਪਤਾ।
ਹੂੰ।
ਆਹ ਦੇਖੋ ਜੀ, ਵੱਟ ਕੱਢਦੇ ਮੀਂਹ ਦੇ।
ਹੂੰ।
ਉਹ ਬੱਲੇ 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 ਬੱਲੇ।
ਆ ਦੇਖੋ ਬਾਈ, ਕਿਉਂ ਮਾਰਦੀ ਆ ਗੱਡੀ ਪਾਣੀ। ਆ ਦੇਖੋ, ਐ ਸਿੱਟਦੀ ਹੈਗੀ।
ਆ ਦੇਖੋ ਲਾਈਟਾਂ ਕਿਵੇਂ ਚਮਕਦੀ ਆ।
ਨਾ
ਆ ਦੇਖੋ।
ਆ ਗਿਆ ਜੀ ਜਗ੍ਹਾ।
ਜਗ੍ਹਾ ਆ ਗਈ। ਠੀਕ ਹੈ ਭਈਆ।
ਚਲ ਬਸ ਪਈ ਰਹਿੰਦੇ, ਕੋਈ ਨਹੀਂ ਵੇਂਦੇ।
ਹਾਂ।
ਦੇਖੋ ਜੀ, ਦੇਖੋ ਜੀ, ਮੀਂਹ
ਪਾਣੀ ਦੇਖੋ ਜੀ ਅੱਗੇ, ਚੈੱਕ ਕਰੋ ਜੀ ਪਾਣੀ ਜੀ। ਆਹ ਦੇਖੋ ਜੀ ਲਹਿਰ ਜੀ। ਆ ਦੇਖੋ ਇੱਧਰ ਪਾਣੀ ਦੇਖੋ ਜੀ।
ਵਾਧੂ ਖੜਾ ਪਾਣੀ ਕਹਿੰਦੇ।
ਆਹ ਦੇਖੋ ਜੀ ਲਾਈਟਾਂ ਕਿੰਨੀਆਂ ਸਿਰਾ ਲੱਗਦੀਆਂ ਜੀ ਮੀਂਹ 'ਚ।
ਦੇਖੋ ਅੱਗੇ ਪਾਣੀ
ਅੱਗੇ ਪਾਣੀ ਦੇਖੋ ਜੀ। ਆਹ ਦੇਖੋ ਜੀ। ਆ ਜਗ੍ਹਾ ਆ ਗਈ ਜਗ੍ਹਾ।
ਆ ਗਿਆ।
ਇੱਧਰ ਜਗ੍ਹਾ ਰਹਿ ਗਈ ਸਿੱਧਾ ਜੀ।
ਹਾਂ ਹਾਂ, ਮਾਨਸਾ ਵਾਲੀ ਸੜਕ ਹੈ ਇਹ।
ਹਾਂਜੀ ਆ। ਉਹ ਅੱਗੋਂ ਗੱਡੀ ਆ ਗਈ।
ਰੋਕ ਲਾ ਭਰਾਵਾ, ਅਸੀਂ ਕਢਾ ਲੈਂਦੇ ਹਾਂ ਭਾਈ, ਕਿ ਨਹੀਂ
ਹਾਂ, ਅਗਲੇ ਨੂੰ ਵੱਧ ਕਾਹਲੀ ਹੁੰਦੀ, ਆਪਾਂ ਨੂੰ ਘੱਟ ਆ ਕਾਹਲੀ।
ਘੱਟ ਹੈ ਭਾਈ।
ਹੂੰ।
ਬਸ ਜਿਹੜਾ ਹੌਲੀ ਚੱਲੂ ਉਹ ਵੀ ਬਚੂਗਾ,
ਹੂੰ। ਜਿਹੜਾ ਆਵਾਸਾਰੀ ਕਰੂਗਾ ਉਹ ਮਰ ਗਿਆ।
ਬਸ ਮਰ ਜੂਗਾ, ਹੋਰ ਕੀ।
ਹਾਂ।
ਨਹੀਂ ਤਾਂ ਅਗਲਾ ਕਹਿ ਦਿੰਦਾ ਹੁੰਦਾ ਵੀ ਚੱਕ ਕੇ ਲੱਕੜਾਂ 'ਚ ਦੇ ਦੂ ਅਗਲਾ, ਤੁਸੀਂ ਕੀ ਕਰ ਦੋਗੇ ਫਿਰ।
ਹੂੰ।
ਬਹੁਤ ਵਧੀਆ ਮੀਂਹ ਹੈ ਭਾਈ, ਮੰਨ ਗਏ।
ਹੂੰ। ਅੱਜ ਤਾਂ ਕਰਤੀ ਠੰਡ ਵਾ।
ਕਰਤੀ ਭਾਈ ਕਰਤੀ, ਕੋਈ ਸ਼ੱਕ ਨਹੀਂ।
ਨਹੀਂ ਤਾਂ ਹੁਣ ਅਸੀਂ ਜਦ ਜਾਂਦੇ ਸੀਗੇ ਉਹ ਤਾਂ ਪੂਰੀ ਕੜਕ ਧੁੱਪ ਸੀਗੀ।
ਹਾਂ, ਫੁੱਲ ਗਰਮੀ
ਹਾਂ, ਹੁਣ ਆਉਣ ਵੇਲੇ ਰੰਗ ਬਦਲ ਗਏ, ਕੁਦਰਤ ਦੇ ਰੰਗ ਆ ਗਏ। ਹਾਂ।
ਤਾਂ ਹੀ ਤਾਂ ਅਗਲਾ ਕਹਿੰਦਾ ਹੁੰਦਾ ਵੀ ਭਾਈ ਕੁਦਰਤ ਦੇ ਰੰਗ ਹੈ ਇਹ।
ਹੂੰ।
ਇਹਨਾਂ ਨੂੰ ਕਹਿੰਦਾ ਕੋਈ ਨਹੀਂ ਉਹ ਕਰ ਸਕਦਾ, ਰੋਕ ਸਕਦਾ ਜਾਂ ਹਟਾ ਸਕਦਾ।
ਹਾਂ।
ਹੈਂ, ਜਿਹੜੇ ਆਪਣੇ ਵਰਗਿਆਂ ਦੇ ਰੰਗ ਲੈ ਜਾਂਦੇ ਹੁੰਦੇ ਤੇ ਇਹਦਾ ਰੰਗ ਨਹੀਂ ਲੈਂਦਾ ਹੁੰਦਾ ਕਿਤੇ।
ਹਾਂ।
ਇਹਨੇ ਜਿਹੜਾ ਦੇਤਾ ਕਹਿੰਦਾ ਦੇਤਾ। ਦੇਖ ਲੈ ਕਿਤੇ ਕੁਛ ਨਹੀਂ ਹੁੰਦਾ ਸੀ ਇੱਥੇ ਯਾਰ। ਮੈਂ ਤਾਂ ਇਹੀ ਕਮਾਲ ਮੰਨਦਾ ਹੁੰਦਾ ਵੀ ਅੱਜ ਹੋਰ ਹੀ ਬਣ ਗਿਆ, ਕਿੱਥੇ ਮੈਰਿਜ ਪੈਲਸ ਬਣ ਗਏ। ਹੈਂ,
ਹੂੰ।
ਪਹਿਲਾਂ ਟਿੱਬੇ ਹੁੰਦੇ ਸਾਰੇ, ਹੁਣ ਹੌਲੀ ਹੌਲੀ ਬਦਲ ਗਿਆ। ਹੁਣ ਅਸਲ ਜ਼ਮਾਨਾ ਬਦਲ ਗਿਆ ਨਾ, ਜ਼ਮਾਨਾ ਬਦਲ ਗਿਆ ਤੇ ਤੂੰ ਵੀ ਬਦਲ ਗਿਆ ਯਾਰ।
ਅੱਛਾ। ਹੂੰ।
ਤਾਂ ਕਰਕੇ ਕਹਿੰਦੇ ਲੋਕ ਵੀ ਜੇ ਜ਼ਮਾਨਾ ਬਦਲ ਜੇ ਤਾਂ ਬੰਦੇ ਨੂੰ ਵੀ ਬਦਲਣਾ ਚਾਹੀਦਾ।
ਹੂੰ।
ਇਹ ਨਹੀਂ ਹੁੰਦਾ ਵੀ ਜਿਹੜਾ ਬੰਦਾ ਹੈ ਵੀ ਉਹ ਬਦਲੇ ਨਾ, ਅੜੀ ਫੜ ਕੇ ਰੱਖੇ, ਅੜੀਆਂ ਨਾਲ ਗੱਡੀਆਂ ਨਹੀਂ ਚੱਲਦੀਆਂ ਹੁੰਦੀਆਂ ਭਰਾਵਾ।
ਹਾਂ।
ਜਿਹੋ ਜਿਹਾ ਕੋਈ ਹਿਸਾਬ ਕਿਤਾਬ ਹੁੰਦਾ ਹੈ ਉਹੋ ਜਿਹਾ ਕਰੋ, ਠੀਕ ਹੈ।
ਹੂੰ।
ਜਿਵੇਂ ਕੋਈ ਚੱਲ ਜਨਤਾ ਚੱਲਦੀ ਹੈ ਉਵੇਂ ਚੱਲਣਾ ਚਾਹੀਦਾ।
ਟੈਕਨੋਲੋਜੀ ਦੇ ਹਿਸਾਬ ਨਾਲ ਚੱਲਣਾ ਚਾਹੀਦਾ।
ਹਾਂ, ਚੱਲਣਾ ਚਾਹੀਦਾ ਹੈ।
ਜਿਵੇਂ ਹੁਣ ਟੈਕਨੋਲੋਜੀ ਅੱਜ ਕੱਲ੍ਹ ਦੀ ਵਧੀਆ ਗੂਗਲ ਵਾਲੀ ਟੈਕਨੋਲੋਜੀ ਆ।
ਹਾਂ
ਜੇ ਹੁਣ ਕਿੱਥੇ ਕੁੜਤਾ ਪਜਾਮਾ ਪਾਊਂਗਾ, ਕਿੱਥੇ ਤੂੰ ਬ੍ਰਾਂਡਡ ਲੋਅਰ ਟੀ-ਸ਼ਰਟ ਪਾਊਂਗਾ।
ਹਾਂ,
ਕੁੜਤਾ ਪਜਾਮਾ ਵਾਲੇ ਤਾਂ ਸਧਾਰਨ ਬੰਦਾ ਲੱਗੂਗਾ, ਤੂੰ ਐ ਲੱਗੂਗਾ ਵੀ ਪੜ੍ਹਿਆ ਲਿਖਿਆ ਗਾ ਬਾਵਾ।
ਹੋ ਗਈ, ਤੈਨੂੰ ਮੈਂ ਦੱਸ ਦੇਣਾ ਗੱਲ ਹੋ ਗਈ ਭਾਈ।
ਹਾਂ
ਉਹ ਗੱਲ ਤੇਰੀ ਸਹੀ ਹੈ, ਵਿੱਚ ਤਾਂ ਐਂ ਆਖਣਗੇ ਵੀ ਤੂੰ ਐਂ ਕਹਿਤਾ ਵੀ ਕੁੜਤਾ ਪਜਾਮਾ ਵਧੀਆ ਲੱਗਦਾ, ਸੋਹਣਾ ਲੱਗਦਾ, ਇਸ ਚੀਜ਼ ਨੂੰ ਅਸੀਂ ਪ੍ਰਮੋਟ ਕਰਦੇ ਹਾਂ ਫੁੱਲ।
ਹਾਂ ਹਾਂ। ਹੂੰ।
ਪਰ ਕਾਰਨ ਇਹ ਵੀ ਹੈ ਨਾਲ, ਮੈਂ ਕੁੜਤਾ ਪਜਾਮਾ ਪਾਇਆ ਭਾਈ, ਵਗ ਗਿਆ ਮੈਂ ਦਫ਼ਤਰ, ਤੇ ਮੈਨੂੰ ਦੇਖ ਕੇ ਜੇ ਤੇ ਮੁੱਕਾ ਜਿਹਾ ਬੰਨੇ ਸੜਿਆ ਮੇਰੇ। ਮੈਨੂੰ ਕਹਿੰਦੀ ਹਾਂਜੀ ਭਾਈ ਲਓ ਜੀ, ਕਹਿੰਦੀ ਪੈੜ।
ਗੂਠੇ ਵਾਲਾ।
ਹਾਂ, ਮੈਨੂੰ ਕਹਿੰਦੀ ਲਓ ਪੈੜ। ਮੈਂ ਕਿਹਾ ਜੀ ਪੈਨ ਦਿਓ। ਮੈਨੂੰ ਕਹਿੰਦੀ ਤੁਸੀਂ ਪੜ੍ਹੇ ਹੋ? ਮੈਂ ਕਿਹਾ ਜੀ ਹਾਂ। ਮੈਂ ਲੈ ਕਮਾਲ, ਮੈਂ ਫਿਰ ਸਮਝਿਆ, ਮੈਂ ਕਿਹਾ ਜੇ ਮੇਰੇ ਕੁੜਤਾ ਪਜਾਮਾ ਪਾਇਆ ਸੀ, ਮੁੱਕਾ ਬੰਨਿਆ ਸੀ, ਤਾਂ ਇਹਨੂੰ ਐ ਹੋ ਗਿਆ। ਫਿਰ ਮੈਂ ਉਹਨੂੰ ਦੱਸਿਆ, ਮੈਂ ਕਿਹਾ ਪੁੱਤ ਪੜ੍ਹਿਆ ਮੈਂ, ਇਹੋ ਜਿਹੀ ਗੱਲ ਨਹੀਂ ਹੈ ਵੀ ਮੈਂ ਅਨਪੜ੍ਹ ਹੋਵਾਂ। ਪਰ ਮੈਨੂੰ ਕਹਿੰਦੀ ਫਿਰ ਅੰਕਲ ਜੀ, ਉਹ ਵਿਚਾਰੀ ਗੱਡੀ ਪਈ ਮੇਰੇ ਨਾਲ, ਬੁੜੀ ਸੀਗੀ ਉਹ, ਕਹਿੰਦੀ ਅੰਕਲ ਜੀ ਫਿਰ ਤੁਸੀਂ ਐਂ ਬੇਸ ਕਿਉਂ ਫਿਰਦੇ ਹੋ?
ਹੂੰ। ਅੱਛਾ।
ਮੈਂ ਕਿਹਾ ਪੁੱਤ ਬਸ ਘਰੇ ਤੁਰਿਆ ਫਿਰਦਾ ਸੀ, ਮੈਂ ਇੱਥੇ ਆ ਗਿਆ।
ਹਾਂ
ਮੈਨੂੰ ਕਹਿੰਦੀ ਠੀਕ ਹੈ, ਕਹਿੰਦੀ ਸੌਰੀ ਜੀ, ਕਹਿੰਦੀ ਵਿਚਾਰੀ ਨੇ ਕਰ ਗਲਤੀ ਮੰਨੀ।
ਹਾਂ।
ਮੈਨੂੰ ਕਹਿੰਦੀ ਸੌਰੀ ਜੀ, ਕਹਿੰਦੀ ਮੈਂ ਵੀ ਤੁਹਾਨੂੰ ਜੱਜ ਨਹੀਂ ਕਰ ਸਕੀ, ਮੇਰੇ 'ਚ ਗਲਤੀ ਹੈ। ਮੈਂ ਕਿਹਾ ਪੁੱਤ ਕੋਈ ਚੱਕਰ ਨਹੀਂ ਹੈ ਯਾਰ, ਵੀ ਜਿਹੋ ਜਿਹਾ ਮੇਰਾ ਪਹਿਰਾਵਾ, ਜੇ ਤੂੰ ਐਂ ਕਹਿਤਾ ਫਿਰ ਮੈਂ ਕਿਹੜਾ ਲਿੱਸਾ ਹੋ ਗਿਆ, ਇਹਦੇ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ।
ਕਹਿੰਦੀ ਹਾਂ, ਕਈ ਵਾਰੀ ਕਹਿੰਦੀ ਬੰਦਾ ਗੁੱਸਾ ਕਰਦਾ। ਮੈਂ ਕਿਹਾ ਮੈਂ ਨਹੀਂ ਗੁੱਸਾ ਕਰਦਾ। ਫਿਰ ਵਿਚਾਰੀ ਨੇ ਬਹੁਤ ਰਿਸਪੈਕਟ ਕਰੀ।
ਅੱਛਾ।
ਗਲਤੀ ਮੰਨ ਲਏ ਬੰਦਾ ਕਰਕੇ ਨਾ, ਉਹਨੂੰ ਗਲਤੀ ਨਹੀਂ ਗਿਣੀ ਜਾਂਦੀ।
ਹਾਂ। ਹੂੰ।
ਹੁੰਦੀ ਹੈ ਗਲਤੀ ਕਰਕੇ ਅੜੀ ਕਰੇ ਬੰਦਾ, ਉਹ ਮਾੜੀ।
ਉਹ ਦੁੱਗਣੀ ਗਿਣੀ ਜਾਂਦੀ।
ਹਾਂ, ਉਹ ਦੁਖਣ ਲੱਗ ਜਾਂਦੀ ਬੰਦੇ ਨੂੰ ਵੀ ਯਾਰ ਇਹ ਕੀ ਕਰਦਾ, ਨਾਲੇ ਗਲਤੀ ਕਰ ਗਿਆ ਤੇ ਨਾਲੇ ਵੀ ਹਜੇ ਤੱਕ ਇਹ ਹਟਦਾ ਨਹੀਂ।
ਬਸ। ਹੂੰ।
ਪਿੱਛੇ ਹਟ ਜੇ ਬੰਦਾ ਨਾ, ਫਿਰ ਕੋਈ ਚੱਕਰ ਨਹੀਂ ਹੁੰਦਾ।
ਅੱਛਾ।
ਐ ਹੁੰਦੀ ਹੈ ਭਾਈ ਗੱਲਬਾਤ। ਤੁਸੀਂ ਸੁਣਾਓ ਜੇ ਕੋਈ ਗੱਲਬਾਤ ਹੈਗੀ ਹੈ ਹੋਰ, ਜੇ ਕੋਈ ਸਟੋਰੀ ਸਟਾਰੀ ਦੇ ਸਕਦਾ ਤਾਂ ਉਹ ਦਿਓ, ਬਣਾ ਦਿਆਂਗੇ ਉਵੇਂ ਦੀ ਉਵੇਂ ਇਸ ਤਾਂ।
ਹੂੰ। ਉਹ ਫੋਟੋ ਭੇਜ ਦੋ, ਨਾਲ ਤੁਹਾਡੀ ਫੋਟੋ ਬੋਲਾਂਗੇ ਤੇ ਆਈਡੀ ਬੋਲਾਂਗੇ ਤੇ ਨਾਮ ਬੋਲਾਂਗੇ।
ਹਾਂ, ਨਾਮ ਬੋਲਾਂਗੇ। ਸਾਡਾ ਨੰਬਰ ਹੈਗਾ ਅਠਾਸੀ ਚਾਰ ਛਿਹੱਤਰ ਚੌਰਾਸੀ ਇਕਾਹਠ।
ਉਹ ਵੀ ਬਾਇਓ ਚ ਹੈਗਾ ਹੀ।
ਹਾਂ, ਉਹ ਵੀ ਬਾਇਓ 'ਚ ਹੈਗਾ, ਪਰ ਲਾਈਵ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਹਾਂ।
ਧੰਨਵਾਦ ਜੀ।
ਬੰਦ ਕਰ ਆਇਆ ਗਿਆ ਤਾਂ।